ਹਾਂ ਜੀ ਦੋਸਤੋ, ਅੱਜ ਖੜ੍ਹੇ ਆਂ ਭਾਗੀਵਾਦਰ ਮੰਡੀ ਤੇ, ਦਿਖਾਉਣੇ ਆ ਤੁਹਾਨੂੰ ਸਾਰੀ ਮੰਡੀ ਤੁਰ ਫਿਰ ਕੇ। ਆਹ ਤੁਸੀਂ ਵੇਖ ਸਕਦੇ ਹੋ। ਕਿਹੜੇ ਪਿੰਡੋਂ ਆਇਆ ਬਾਈ? ਹੈਂ? ਮੀਆਂ। ਅੱਛਾ। ਆ ਬਾਬਾ ਆਇਆ ਫੱਤੇ ਤੋਂ ਦੋ ਬੱਕਰੇ ਲੈ ਕੇ। ਇਹ ਤੁਹਾਨੂੰ ਸਾਰੀ ਮੰਡੀ ਵਿਖਾਉਣੇ ਆ, ਕਿੰਨੇ ਕਿੰਨੇ ਜਾਨਵਰ ਕਹੇ ਜਿਹੇ ਆਏ ਹੋਏ ਨੇ।
ਭਾਈ, 1000 ਚ ਲੁੱਟਣ ਨੂੰ ਫਿਰਦਾ, ਮੇਰੀ ਦੇਸੀ ਬੀਟਲ ਮੁਰਗੀ ਹੈ।
ਅੱਛਾ।
ਉਹ 1000 ਰੁਪਏ ਦੀ ਕਹਿੰਦਾ ਦੇ ਦੇ, ਦੇਖ ਲੈ।
ਯਾਰ, ਕਿਹੜਾ ਬੀਟਲ ਆ ਬਾਈ ਯਾਰ?
ਤਾਜ ਹੈ ਵੀਰੇ, ਤਾਜ ਹੈ।
ਤਾਜ।
ਇਹ ਆਪਣੇ ਹਿੰਦੁਸਤਾਨ ਚ ਕਹਿੰਦਾ 1000 ਦੀ ਤਾਜ ਮੁਰਗੀ ਦੇ ਦੇ, ਇਹ ਜੀ ਹਿੰਦੁਸਤਾਨ ਚ ਨਹੀਂ ਪੈਦਾ ਹੋਈ।
ਬੀਟਲ ਤਾਂ ਬੱਕਰੀਆਂ ਹੁੰਦੀਆਂ ਨੇ।
ਮੈਂ 25 ਲੱਖ ਮੰਗਿਆ ਇਹਦੇ ਕੋਲ ਸਾਰਾ।
ਕਿਹੜੇ ਪਿੰਡੋਂ ਆਇਆ ਬੱਚੀ?
ਬਾਈ ਜੱਜਲ।
ਹੈਂ?
ਜੱਜਲੋਂ।
ਅੱਛਾ, ਬੱਕਰਾ ਲੈ ਆਇਆ ਹੈਂ? ਬਾਈ ਆਇਆ ਜੱਜਲ ਪਿੰਡ ਤੋਂ ਬੱਕਰੇ ਲੈ ਕੇ।
ਤੂੰ ਹੀ ਲੈ ਲੈ, ਮੈਂ ਤੈਨੂੰ ਕਹੀ ਤੇ ਜਾਂਦਾ। ਪੈਸੇ ਨਹੀਂ ਲੈਣੇ ਮੈਂ।
ਰੋਡ ਉੱਤੇ ਮੰਡੀ ਲੱਗਦੀ ਆ ਭਾਗੀਵਾਦਰ, ਤੇ ਮੁਰਗੇ ਮੁਰਗੀਆਂ ਸਾਰੇ ਜਾਨਵਰ ਇੱਥੇ ਆਉਂਦੇ ਨੇ, ਤੇ ਤੁਹਾਨੂੰ ਵਿਖਾ ਦਿੰਨੇ ਆ। ਹਜੇ ਮੰਡੀ 'ਚ ਜਾਨਵਰ ਆਉਣੇ ਸ਼ੁਰੂ ਹੋ ਰਹੇ ਨੇ ਤੇ ਸ਼ਾਮ ਤੱਕ ਮੰਡੀ ਬਹੁਤ ਭਰ ਜਾਂਦੀ ਹੈ।
ਪੈਸੇ ਤਾਂ ਫੜਾ ਤੂੰ। ਓਏ ਮਾਹੀ ਨੰਗਲ, ਮੇਰੀ ਗੱਲ, ਉਹ ਪ੍ਰਾਹੁਣਾ ਹੀ ਥਾਂ ਲੱਗਦਾ, ਮੈਂ ਤੈਨੂੰ ਦੱਸਾਂ ਗੱਲ ਕਿ ਸਹੁਰਾ ਹੀ ਥਾਂ ਲੱਗਦਾ ਹੁਣ ਤੈਨੂੰ ਕੀ ਕਵਾਂ? ਗੱਲ ਦੱਸ ਵੀ ਕੀ ਕਵਾਂ, ਸਹੁਰਾ ਹੀ ਥਾਂ ਲੱਗਦਾ ਕਿ ਪ੍ਰਾਹੁਣਾ ਹੀ ਥਾਂ ਲੱਗਦਾ ਇਹਦਾ ਪਹਿਲਾਂ?
ਕਿੰਨੇ ਮੰਗਦਾ ਇਹ?
4000 ਮੰਗੀ ਜਾਂਦਾ ਯਾਰ, ਦੱਸ ਹੈਗਾ ਵਿੱਚ 4000?
ਕਿੰਨਾ ਲਾਤਾ?
3000 ਲਾਤਾ ਬਾਈ ਯਾਰ। ਕੱਚ ਛੱਡਦੇ ਨਹੀਂ ਆਪਾਂ, ਤੈਨੂੰ ਪਤਾ ਰਾਮੇ।
ਔਰ ਲਿੱਸਾ ਵਾਲਾ ਹੈ।
ਮਾਨਸਾ ਵਾਲਾ ਕੱਚ ਛੱਡਦੇ ਆਪਾਂ?
ਹਾਂ।
ਕੱਚ ਨਹੀਂ ਛੱਡਦੇ। ਬੰਦਿਆਂ ਨੂੰ ਪੁੱਛਿਆ ਨੇ, ਗਰੀਬ ਬੰਦਿਆਂ ਨੂੰ ਸੁੱਖ ਲਾਉਣੀ।
ਹਾਂ।
ਉਹ ਕਹਿੰਦੇ ਯਾਰ, ਮੇਰੇ ਪਿੰਡ ਦੇ ਬੰਦੇ ਕਹਿੰਦੇ ਬਾਈ ਕਰਦੇ ਯਾਰ, ਉਹਨਾਂ ਨੂੰ ਆਪਣੇ ਤੇ ਯਕੀਨ ਆ ਵਿਚਾਰਿਆਂ ਨੂੰ।
ਲਿੱਸਾ ਵਾਲਾ ਹੈ।
ਉਹਨਾਂ ਨੂੰ ਯਕੀਨ। ਓਏ ਕਰੰਟ ਮਾਰਦੇ ਆ ਖਸਮਾ, ਫੜ ਤਾਂ ਲੈ। ਇਹ ਕਰੰਟ ਤਾਂ ਨਹੀਂ ਮਾਰਦੇ ਬਾਪੂ। ਮੈਨੂੰ ਦੇ, ਤੂੰ ਕੱਢ ਜੇਬ ਚੋਂ ਕਿੰਨੇ ਕੱਢਦਾ। ਜਿੰਨੇ ਮਰਜ਼ੀ ਫੜਾਈ ਚੱਲ ਪੈ, ਤੈਨੂੰ ਨਹੀਂ ਕਹਿੰਦਾ, ਲੈ ਆ ਫੜ। ਚੱਲ ਤੂੰ ਰੱਖ ਪੂਰੇ, ਅਸੀਂ ਲਿਖਾਈ ਕਰਾਉਣੇ ਆ। ਲਿਖਾਈ ਕਰਾਉਣੇ ਆ ਅਸੀਂ, ਰੱਖ ਪੂਰੇ, ਕਮਾਲ ਕਰੀ ਜਾਣਾ। ਓ ਲਿਖਾਈ ਦਾ 200 ਦਿੰਨੇ ਆ ਅਸੀਂ ਉੱਥੇ। ਉਹ ਤੇਰਾ ਤਾਂ 100 ਹੀ ਲੱਗੂ, ਜਿਹੜਾ ਮੈਨੂੰ ਦੇਂਗਾ ਤੈਨੂੰ 2900 ਮਿਲ ਗਿਆ। ਤੇਰਾ 100 ਹੀ ਲੱਗੂ, ਲਿਖਾਈ ਅਸੀਂ ਕਰਾਉਣੇ ਆ ਉੱਥੇ।
ਕਿੰਨੇ ਕਰਤੇ ਹੁਣ?
3500 ਦੇਣਾ ਖੜਾ ਯਾਰ।
ਅੱਛਾ।
ਕਮਾਲ ਕਰੀ ਅਸੀਂ, ਇਹਨੂੰ ਕਹਿੰਦਾ ਵੀ ਲਿਖਾਈ ਮਾਨਸਾ ਵਾਲਿਆ, ਇਹਨੂੰ ਕਹਿੰਦਾ 3000 ਤੂੰ ਫੜ।
ਵਧੀਆ ਰੇਟ ਲੱਗ ਗਿਆ ਬਾਈ। ਹਾਂ।
ਲਿਖਾਈ ਸਾਡੇ ਬੰਦੇ ਕਰਾਉਂਦੇ ਆ। ਲਿਖਾਈ ਸਾਡੇ ਬੰਦੇ ਕਰਾਉਂਦੇ ਆ।
ਤਰਦਾ ਤਰਦਾ ਮਿਲ ਗਿਆ ਫਿਰ ਤੈਨੂੰ।
ਫਿਰ ਖਰਚਾ ਇਹਦਾ ਕਰ ਦਿੰਨੇ ਆ। ਕਰ ਦਈਏ ਖਰਚਾ ਇਹਦਾ? ਹੈਂ? ਖਰਚਾ ਇਹਦਾ ਕਰ ਦਿੰਨੇ ਆ। ਬੋਲੋ।
ਹੋਰ।
ਕਰ ਦਈਏ? ਇੱਕੋ ਗੱਲ ਆ ਫਿਰ।
ਲੱਸੇ ਵਾਲਾ।
ਹੁਣ ਤੂੰ ਸਾਡਾ ਮਾਣ ਕਰਦਾ, ਇੰਨੇ ਬੰਦੇ ਸੁਣਦੇ ਆ ਬਾਈ, ਜੇ ਗਲਤ ਗੱਲ ਕਰੀ ਸਾਰੇ ਛਿੱਤਰ ਲਾ ਲਿਓ। ਹੱਥੋਂ ਲੈ 3000, ਖਰਚਾ ਸਾਡਾ।
ਹਾਂ।
ਲਿਖਾਈ ਹੋਊਗੀ, ਜਿਹੜਾ ਮੈਨੂੰ 100 ਦੇਣਗੇ ਉਹ ਵੀ ਨਾ ਦੇ, ਆਪੇ ਲੈ ਲੂ ਇਹਨਾਂ ਤੋਂ ਮੈਂ 100 ਰੁਪਈਆ। ਸੁਣੀ ਚੱਲ, ਤੂੰ ਲੈ 3500, ਖਰਚਾ ਤੇਰਾ।
ਹਾਂ।
ਦੱਸੋ, ਗਲਤ ਗੱਲ ਕਰਦੇ ਆ ਵੱਡੇ ਭਾਈ? ਗਲਤ ਗੱਲ ਕਰੀ, ਛਿੱਤਰ ਲਾ ਲਓ ਯਾਰ, ਛਿੱਤਰ ਲਾ ਲਓ ਯਾਰ। ਗਲਤ ਗੱਲ ਕਰੀ ਯਾਰ, 200 ਲਿਖਾਈ ਦੇਣੀ ਪਊ।
ਪਾਸੇ ਦਾ ਫਿਰ ਇੱਕ ਪਾਸੇ ਦਾ ਹੋ ਫਿਰ।
ਫਿਰ ਇੱਕ ਗੱਲ ਤੇ ਤਾਂ ਬਾਪੂ।
ਓਏ ਤੂੰ ਤਾਂ ਯਾਰ
ਯਾਰ, ਇੱਕ ਗੱਲ ਤੇ ਤਾਂ ਨਾ ਫੜਦਾ। ਜਾਂ ਤੈਨੂੰ ਕਹਿਣਾ ਵੀ 3000 ਰੱਖ ਲੈ ਯਾਰ, ਤੈਨੂੰ ਕਹਿੰਦਾ ਮਾਨਸਾ ਵਾਲਿਆ 3000 ਰੱਖ ਲੈ, ਖਰਚਾ ਅਸੀਂ ਕਰਦੇ ਆ।
ਹਾਂ।
200 ਉਹ ਲੱਗੂ, ਉਹ ਵੀ ਦੇਣਗੇ, 100 ਮੈਨੂੰ ਵੀ ਦੇਣਗੇ। ਤੂੰ ਲੈ 3500, ਖਰਚਾ ਤੂੰ ਕਰ।
ਜਾਂ ਤੁਲਮਾ ਦੇ ਦੇ।
ਖਰਚਾ ਤੇਰਾ। ਆ ਜਾ ਫਿਰ, ਆ ਜਾ। ਗਲਤ ਗੱਲ ਨਹੀਂ ਕਰਦੇ ਯਾਰ। ਹੁਣ ਵੀ ਤੇਰੇ ਕੋਲ ਤਾਂ ਇੰਨਾ ਹੈਗਾ ਪੂਰਾ, ਉਹਨਾਂ ਦਾ ਖਰਚਾ ਕਰਾ ਦਿੰਦਾ। ਆ ਜਾਓ ਵੀ। ਸੁਣੀ ਮੇਰੀ ਗੱਲ, ਹੁਣ ਤੈਨੂੰ ਹੋਰ ਦੱਸਦਾ। ਮੁੰਡਾ ਵੀ 200 ਦਾ ਫਾਇਦਾ ਕਰਤਾ, ਉਹ ਖਰਚੇ ਤੋਂ ਭੱਜ ਗਿਆ। ਮੈਂ ਉਹਨੂੰ ਕਹਿੰਦਾ ਮੈਂ 3000, ਉਹ ਕਹਿੰਦਾ 3000 ਲੱਗਦਾ, ਖਰਚਾ ਕਰਾ।
3500 ਦਾ ਹੋ ਗਿਆ ਸੌਦਾ ਜੀ, ਖਰਚਾ ਉਹਦਾ।
ਤੋਲ ਦੇ ਕਿੰਨੇ ਦੇ, ਆਪਦੇ ਹਿਸਾਬ ਨਾਲ ਹੀ ਤੋਲ ਦੇ ਬਸ। ਹਾਂ।
650 ਦੇ ਦਿੰਦੇ ਵੀਰੇ। ਸਾਰੇ ਲੈ ਲਾ। ਸਾਰੇ ਨਹੀਂ ਆ।
ਮੁਰਗਾ ਲੈਣਾ ਕੱਲਾ?
ਕੱਲਾ ਮੁਰਗਾ ਲੈਣਾ।
ਦੇ ਦੇ ਮੁਰਗੇ ਦੇ।
ਚਲੋ ਵਿਚਾਰੇ ਰੰਡੀਆਂ ਹੋਣਗੇ।
ਇਹ ਵੀ ਰੰਡੀਆਂ ਲੈ ਦੱਸ, ਇਹ ਰੰਡੀਆਂ ਵਾਲਾ ਵੀ ਆ ਜਾਂਗੇ ਇੱਥੇ। ਖੜਾ ਹੋ ਤੂੰ, ਵੀਡੀਓ ਚ ਆ ਉੱਥੇ ਰੰਡੀ, ਮੈਂ ਤੈਨੂੰ ਦੱਸ ਕੇ। ਦੱਸ ਫਿਰ ਕਿਵੇਂ ਰੰਡੀਆਂ ਕਿਵੇਂ ਹੋ ਜਾਣਗੀਆਂ ਦੱਸ। ਬਹੁਤ ਪੈਸੇ ਦੇ ਬਾਈ, 650 ਰੁਪਇਆ ਉਹਨੂੰ।
ਕਿੰਨੇ?
650। ਉਹ ਤੋਲ ਕੇ, ਗਲਤ ਗੱਲ ਨਹੀਂ ਕਰੀ, ਜੇ ਗਲਤ ਹੁੰਦੀ ਤੈਨੂੰ ਮੈਂ ਕਹਿ ਦਿੰਦਾ ਨਾ।
ਓਏ ਐ ਕਰ।
ਗਲਤ ਨਹੀਂ ਲਾਉਂਦਾ, ਗਲਤ ਨਹੀਂ ਲਾਉਂਦਾ। ਤੂੰ ਜਿਹੜੇ ਕਹਿਣੇ ਹੁਣ ਉਹਨੇ ਫਿਰ ਇਹਨੇ ਵੀ, ਇਹਨੇ ਤਾਂ ਤੋਲ ਕੇ ਲਾਉਣੇ ਆ ਪੈਸੇ, ਇਹਨੇ ਤਾਂ ਚੱਕ ਕੇ ਵਜਨ ਦੇ ਹਿਸਾਬ ਨਾਲ ਲਾਉਣੇ ਆ, ਦੁਕਾਨਦਾਰ ਬੰਦਾ ਇਹ ਤਾਂ।
ਉਹ ਫਿਰ ਗੱਲ ਸੁਣ, ਕਿੰਨੇ ਹੁੰਦਾ ਨਾ?
650 ਲੈ ਫੜ। ਓਏ ਯਾਰ ਫੜ ਲੈ ਬਾਈ, ਲੈ।
ਉਹ ਥੋੜਾ ਭਰਾ, 650 ਦਾ, ਉਹ 700 ਦਾ ਪਿੰਡ ਹੀ ਹੁੰਦੇ ਸੀ ਯਾਰ, ਮੰਨਿਆ ਵੀ ਕਰ ਯਾਰ।
700 ਦਾ ਸੌਦਾ ਹੋ ਗਿਆ ਜੀ ਮੁਰਗੇ ਦਾ।
ਤੈਨੂੰ ਤੇਰੀ ਜ਼ਬਾਨ ਕਰਤੀ ਅਸੀਂ, ਤੂੰ ਕਹਿੰਦਾ 700 ਪਿੰਡ ਦਿੰਦੇ, ਤੈਨੂੰ 700 ਫੜਾਤਾ। ਨਾ ਅਸੀਂ ਦੇਖਿਆ ਨਾ ਇਹਨੇ ਦੇਖਿਆ ਪਿੰਡ ਵਾਲਾ ਕੰਮ।
ਲੈ ਦੀਗਾ 50,000 ਰੁਪਿਆ, ਪਰ ਆਹ 5000 ਰੁਪਿਆ ਹੋਰ ਪਾ। ਹਾਂ, 55 ਹੋ ਗਿਆ। ਹੈਂ? ਦਿੰਦਾ ਨਹੀਂ? ਹਜੇ ਵੀ ਘੱਟ ਨੇ ਯਾਰ।
ਮਾਰ ਕੇ ਮਾਰੀ ਸੱਟ ਹੁਣ।
ਬੱਕਰੀ ਕਿਹੜੀ ਹੈਗੀ?
ਬੱਕਰੀਆਂ ਦਾ ਉਹੀ ਦਵਾਂਗੇ।
ਹਟ ਜਾ ਭੈਣ ਚੋਦ ਦੀ ਬੇਸ਼ਾਨ। ਆਹਾ।
ਇੱਕ ਆਹ।
ਆ ਫੜੋ, ਦੇਣੇ ਉਹ ਵੀ ਨਹੀਂ ਜਮਾਂ ਦੀ ਯਾਰ, ਇੱਕ ਮੁੜ ਕੇ ਨਾ ਬੰਦੇ ਨੂੰ ਕਹਿਣਾ ਯਾਰ, ਮੈਂ ਕਹਾ ਪੈਸਾ ਨਹੀਂ ਪਾਉਣਾ ਹੈਗਾ। ਜਿੰਨੇ ਦੀ ਮੈਂ ਤੇਰਾ ਮਾਲ ਪੂਰਾ ਬੱਕਰੇ ਮੂੰਹ ਤੋਲ ਦੂੰ ਯਾਰ। ਆ ਫੜ ਯਾਰ, ਬੱਕਰੇ ਪਾ 60,000 ਦੀਆਂ। ਜੇ ਦੇਣੇ ਬੱਕਰੇ ਦੇ, ਨਹੀਂ ਜਮਾ ਦੇ ਯਾਰ। ਫੁੱਲ ਰੁਪਈਏ ਨੇ ਹੁਣ।
ਕੋਈ ਨਹੀਂ ਬਾਈ।
ਲੱਗ ਯਾਰ, ਆਏਂ ਕਰਨਾ ਕੋਈ ਨਹੀਂ ਬਈ। ਖੜ ਜਾ, ਗਾਹਕ ਦੀ ਜੇਬ ਚੋਂ ਮੈਂ ਕਿਵੇਂ ਕੱਢਣਾ ਬਈ? ਹਾਂ ਯਾਰ, ਇੱਕ ਮਿੰਟ, ਜਿਹੇ ਤੇਰਾ ਚੰਗੇ ਨੇ ਗੀਆਂ, 30-30 ਹਜ਼ਾਰ ਬੱਕਰੀ ਵਿਕਦੀ ਐ। ਚੱਕਰ ਕੀ ਐ ਹੁਣ ਯਾਰ, ਬਸ ਲਿਖਾਈ ਦਾ ਕੰਮ ਖੜਾ ਯਾਰ।
ਅੱਛਾ, ਬਸ ਠੀਕ ਹੈ।
ਜਾਂ ਤੂੰ ਆਹ ਭੀਮਿਆ ਦੇ ਦੇ ਬੱਕਰੇ, ਨਾ ਗਾਹਾਂ ਤੋਰ।
ਯਾਰ ਨਹੀਂ ਬਾਈ, ਹੁਣ ਆਪਣੇ ਪੱਲੇ ਨਹੀਂ ਕੁਛ ਪਾਉਂਦੀਆਂ।
ਤੇਰੇ ਪੱਲੇ 35 ਜੇ ਲੱਖ ਦੀ ਲੈ ਲਈ ਯਾਰ। ਪਟਵਾਰੀ ਕਦੋਂ ਕਹਿੰਦਾ ਵੀ ਮੇਰੇ ਪੱਲੇ ਪਊ?
ਬਾਕੀ ਇਹ ਤਾਂ ਕਹਿੰਦਾ ਹੀ ਨਹੀਂ।
ਹੈਂ? 60 ਬਈ ਜੋੜੇ, 60,000 ਰੁਪਏ ਲਾਤਾ ਯਾਰ।
ਇਹ ਕੀ ਕਹਿੰਦਾ ਦੇ ਬੱਕਰੇ।
ਕਾ ਖੜੀ ਆ, ਕਾ ਖੜੀ ਆ ਯਾਰ, ਨਵੇਂ ਬੰਦੇ ਨੇ ਯਾਰ।
ਯਾਰ 75,000 ਦੀਆਂ ਲੈ ਜਾਓ, ਹੋਰ ਕੀ ਆ।
ਲੈ, ਤੂੰ ਤਾਂ ਉੱਥੇ ਹੀ ਖੜਾ ਯਾਰ।
ਮੈਂ ਕੋਈ ਉਹੋ ਜਿਹੀ ਗੱਲ ਦੱਸ।
1000 ਹੋਰ ਘੱਟ ਦੇ ਦੀ ਯਾਰ।
ਉਹ ਜਾ ਪਰੇ ਯਾਰ, ਤੂੰ ਮਗਰ ਆ ਗਿਆ ਭੈਣ ਦੀ ਯਾਰ, ਉਹ ਕਹਿੰਦੇ ਜੀ ਕਹਾ ਪੈਸੇ, ਮੈਂ ਤਾਂ ਉਹਨੂੰ ਕਿਹਾ ਸੀ, ਉਹ ਕਹਿੰਦੇ 55,000 ਦੇ ਬੱਕਰੇ ਲੈ, ਮੈਂ 60,000 ਰੁਪਏ ਮਾਰਿਆ ਯਾਰ।
ਯਾਰ ਬਾਈ, ਕੋਈ ਗੱਲ ਨਹੀਂ।
ਕਿਹੜੀ ਕਿਹੜੇ ਮਿੱਠੂ ਹੈ?
ਇੱਕ ਤਾਂ ਆਹ ਵੀ ਯਾਰ।
ਇੱਕ ਆਹ ਪੱਠ।
ਆਹ ਇਹਨਾਂ ਦਾ ਤਿੰਨ ਬੱਚੇ ਨੇ ਯਾਰ।
ਤਿੰਨ ਬੱਚੇ।
ਪੱਠਾਂ ਵੀ ਭੈਣ ਚੋਦ।
ਯਾਰ ਆਪਾਂ ਕੱਚੇ ਕੋਲੇ ਖੇਡੀ, ਕਿਉਂ ਖੇਡੀ ਯਾਰ? ਬੱਕਰੀਆਂ ਮਿਲਦੀਆਂ ਨੇ।
ਪੱਠਾਂ ਵਧੀਆ, ਪੈਸੇ ਮਾੜੇ ਆ।
ਬੱਕਰੇ ਬਾਈ, ਐ ਨਹੀਂ ਗੱਲ ਹੈਗੀ, ਬੱਕਰੀਆਂ ਮਿਲਦੀਆਂ ਨੇ ਵਾਧੂ, ਇਹੀ ਗੱਲ ਹੈਗੀ।
ਕੋਈ ਨਹੀਂ, ਮਿਲਣ ਨੂੰ ਮੈਂ ਨਹੀਂ ਆਂਹਦਾ ਵੀ ਮਿਲਦੀਆਂ ਨਹੀਂ।
ਹਾਂ, ਜਾਂਦੀ ਇਹ ਨਹੀਂ ਪਤਾ ਤੂੰ ਘੱਟ ਵੀ ਬੰਬਾ ਸਕਦੀਆਂ ਨਹੀਂ ਗੀਆਂ।
ਮੈਂ ਤੈਨੂੰ ਕਿਹਾ ਵੀ ਮਿਲਦੀਆਂ।
ਦੇ ਦੇ ਬੱਕਰੀਆਂ।
ਵਾਲੀ ਗੱਲ ਦੱਸ ਕੇ ਦੇ।
ਆ ਨੇੜੇ ਹੀ ਆ ਯਾਰ ਹੁਣ।
ਦੇ ਦੇ ਬੱਕਰੇ, ਕਾਹਨੂੰ ਗਾਹਾਂ ਧੱਕਦਾ ਭੀਮਿਆ ਯਾਰ, ਕਾਹਨੂੰ?
ਤੱਕ ਕੋਈ।
ਹੈਂ? 8000।
ਆਹ ਗੱਲ।
ਉਹ ਵਿਚਾਰੇ ਬੰਦੇ ਬੋਲੇ ਵੀ ਨਹੀਂ ਯਾਰ।
ਨਹੀਂ ਵੀਰੇ, ਨਹੀਂ।
ਹੁਣ ਤੂੰ ਭਾਲਦਾ ਕੀ ਐ?
70, 75,000।
ਮੈਨੂੰ ਤਾਂ 60 ਤੋਂ ਗਾਹਾਂ ਗਿਣਨਾ ਨਹੀਂ ਆਉਂਦਾ ਹੈਗਾ ਯਾਰ।
75,000 ਭਾਲਦਾ।
ਮੈਨੂੰ ਨਹੀਂ ਪਤਾ ਕਿੰਨਾ 75 ਤੋਂ ਕਿੰਨਾ ਹੈਗਾ।
ਗਿਣਤੀ ਦਾ ਕਰ ਲਾਂਗੇ ਤੇ 75।
ਤੂੰ ਤਾਂ ਲੱਖ ਦੀ ਵੀ ਗਿਣਤੀ ਕਰ ਲੇਗਾ, ਬੜਾ ਸਿਆਣਾ ਹੈ। ਥੱਲੇ ਆਏ ਬੱਕਰੇ ਦੇਣੇ ਆ। ਚਲ ਗੱਲ ਲਿਖਾਈ ਹੋਈ ਹੋਈ ਯਾਰ, ਆ ਫੜ।
ਲਿਖਾਈ ਨਾ ਕੀ ਹੋਈ, ਲਿਖਾਈ ਮੈਂ ਕਰਾ ਦੂੰ।
ਦੰਦੀਆਂ ਵੱਢ ਦੇ।
ਲਿਖਾਈ ਅਸੀਂ ਕਰਾ ਦਾਂਗੇ।
ਗੱਲ ਆ ਕੋਈ ਲਿਖਾਈ ਦੀ, ਕਿਹੜੀ ਗੱਲ ਆ ਯਾਰ।
ਉਹ ਕਿਉਂ ਬਾਈ, ਬੱਕਰੇ ਚੰਗੀਆਂ ਨੂੰ ਹੁਣ ਕਿਵੇਂ ਕਰਨਾ ਦੱਸੋ ਬਾਈ। ਨਹੀਂ, ਐ ਨਹੀਂ ਗੱਲ ਹੈਗੀ। ਇੱਕ ਮਿੰਟ, ਤੁਸੀਂ ਬੱਕਰੇ, ਹੈਂ? ਤੁਸੀਂ ਨਹੀਂ ਖੜੇ ਬਾਈ, ਇੱਕ ਮਿੰਟ, ਉਹ ਆਇਆ ਕੋਈ ਨਹੀਂ, ਲੈ ਜਨ ਮੜਾ ਪਰ ਵੀ ਥੋੜੇ ਘਣਾ ਨਾ ਤਾਂ ਉਹਨੇ ਮਹਿੰਗੀਆਂ ਨੇ ਗੀਆਂ।
ਆਹ ਜਦੋਂ ਰੱਖਣੀਆਂ।
ਜਦੋਂ ਘਰੇ ਸ਼ੌਂਕ ਰੱਖਣੀਆਂ ਨੇ ਬੱਕਰੇ ਚੰਗੇ ਨੇ, ਥੋੜੇ ਥੋੜੇ ਬੱਕਰੇ ਸਾਫ ਨੇ। ਹੁਣ ਇਹ ਥੋੜੇ ਜਿਹੇ ਪੈਸੇ ਹੋਰ ਭਾਲਦਾ ਹੈ।
ਰਹਿਣ ਦੋ ਬਾਈ, ਕੋਈ ਨਾ।
ਖੜ ਜਾ, ਤੂੰ ਤਾਂ ਨਾ ਬੋਲ ਯਾਰ। ਗਾਹਕ ਨਾ ਬੋਲ।
ਹੋ ਜਾਣ ਦੇ ਭੈਣ ਦਾ ਯਾਰ, ਕਰਾਉਣਾ ਤਾਂ ਕੀ ਆ ਮੇਰਾ।
ਆ ਭੈਣ ਦੀ ਚੱਲ ਹਟ ਜਾ, ਗਾਹਕ ਨੂੰ ਸੌ ਕੁਛ ਯਾਰ, ਗਾਹਕ ਨੂੰ ਕਹਿਣਾ ਬੰਦਾ ਯਾਰ।
ਓਏ
ਜੇ ਤੂੰ ਲਾ ਲਾ ਫਿਰ।
ਮੈਂ ਵੀ ਹੈ ਹੀ ਮੇਰੀ ਆਪਣੀਆਂ।
ਫਿਰ ਤੂੰ ਬੋਲਦਾ ਕਿਉਂ ਕਹੋ ਯਾਰ?
ਬਗਾਨੀਆਂ।
ਫਿਰ ਪਹਿਲਾਂ ਨਹੀਂ ਬੋਲਿਆ ਤੂੰ।
ਤੇ ਹੁਣ ਬੋਲੀ ਜਾਂਦਾ ਸੀ।
ਫਿਰ ਤਾਂ ਇੱਕ ਨੂੰ ਗੱਲ ਕਰਨੀ ਬੰਦਿਆਂ ਨੂੰ
ਨਹੀਂ ਬਈ, ਐ ਵੀ ਮੈਂ ਤੇਰੀ ਮੈਂ ਇੱਜ਼ਤ ਕਰਦਾ ਬੱਕਰੇ ਦੀ।
ਚੁੱਪ ਕਰ ਓਏ, ਇਹ ਤਾਂ ਮਜ਼ਾਕ ਕਰੀ ਜਾਂਦਾ, ਕੋਈ ਨਹੀਂ, ਗੁੱਸਾ ਨਾ ਕਰ।
ਗੱਲ ਕਰੋ ਇੱਕ ਜਣਾ ਕਿਵੇਂ
ਤੂੰ ਬੱਕਰੇ ਦੇ ਸਾਨੂੰ, ਬੱਕਰਾ ਮੋੜਨਾ ਯਾਰ।
ਯਾਰ ਲੈ ਜਾਓ ਬਾਈ, ਵੇਚਣੇ ਆ, ਮੈਂ ਕਿਹੜਾ ਦਿਖਾਉਣਾ ਆ ਇੱਥੇ।
ਮਿੱਠੂ ਜਾਂਦੀਆਂ ਬੱਕਰੀਆਂ ਦਾ ਦੇ ਦੇ।
ਬਣ ਕੇ ਲੈ ਬੱਕਰੀਆਂ।
ਜਾਂ ਹੁਣ ਕੀ ਪਤਾ ਹੁਣ ਬਣ ਕੇ ਕਿੱਥੇ ਚੱਲੂ ਗੱਲ ਯਾਰ।
ਸੌਦਾ ਵੀ ਮੈਂ ਸਾਡਾ ਲੱਗਿਆ ਵਾ ਨੇੜੇ ਤੇ ਤੂੰ ਬੰਦਿਆਂ ਨੂੰ
ਨੇੜੇ।
ਇਹ ਬਈ ਗੱਲ ਐ ਦੇਖ ਇੱਕ ਮਿੰਟ, ਹੁਣ ਤੁਸੀਂ ਖੜ ਜਾ, ਖੜ ਜਾ ਮੱਖਣ।
ਰਾਹ ਦੇ ਦੇ, ਸੌਦਾ ਤਾਂ ਹੋਇਆ ਵਾ ਹੈ, ਗੱਲ ਤਾਂ ਇਹ ਆ ਹੈਂ।
ਤੂੰ ਹੁਣ ਬਾਈ ਖਾਲ ਤਾਂ ਘਟ ਗਿਆ, ਨੱਕਾ ਵੱਢਣ ਵਾਲੇ ਬੰਦੇ ਮਗਰ ਹੀ ਖੜੇ ਨੇ।
ਹਾਂ,
ਇਹ ਹੁਣ ਤੂੰ ਦੇਖ ਬਾਈ, ਦੇਖ ਮੈਂ ਨਾ ਕਹੇ ਵੀ ਇਹ ਧੱਕੇ ਦਾ ਗ੍ਰਹਿਣ ਲਵਾਤਾ, ਆਪਾਂ ਇਹ ਕੰਮ ਕਰਨਾ ਨਹੀਂ ਹੈਗਾ, ਪਰ ਨੱਕਾ ਵੱਢਣਗੇ ਬੰਦੇ।
ਸਹੀ ਆ, ਪਤਾ ਹੀ ਹੁੰਦਾ ਹੁਣ।
ਜਦੋਂ ਹੁਣ
ਖਾਲ ਘਟ ਗਿਆ।
ਜਦੋਂ
ਰਹਿ ਕਰ
ਨਹੀਂ, ਸਹੀ ਆ ਗੱਲ।
ਨਿਰਾਲਾ ਕੰਮ ਹੋ ਗਿਆ।